ਕੋਈ ਮੰਤਰੀ ਸੰਤਰੀ ਆ ਜਾਏ, ਉਹਨਾਂ ਦੇ ਪ੍ਰਬੰਧ ਪਹਿਲਾਂ ਹੀ ਕੀਤੇ ਹੁੰਦੇ ਨੇ ਤੇ ਦੋ ਤਿੰਨ ਪਿੰਡਾਂ ਦੇ ਮੋਤਬਰ ਮੋਹਰੇ ਮੋਹਰੇ ਇੱਕ ਦੂਜੇ 'ਚ ਵੱਜਦੇ ਹੁੰਦੇ ਨੇ। ਪਰ ਤੁਹਾਡੇ ਵੈਸੇ ਆਰਾਮ ਹੈ ਇੱਥੇ ਹਿਮਾਚਲ ਵਿੱਚ। ਇੱਥੋਂ ਦੇ ਮੰਤਰੀ ਜਾਂ ਐਮਐਲਏ, ਮੈਨੂੰ ਕਈ ਵਾਰ ਉਹਨਾਂ ਨੂੰ ਵੀ ਇੱਥੇ ਮਿਲਣ ਦਾ ਮੌਕਾ ਮਿਲਿਆ ਹਿਮਾਚਲ 'ਚ, ਪਰ ਉਹਨਾਂ ਮਗਰ ਇਸ ਤਰ੍ਹਾਂ ਨਹੀਂ ਹੁੰਦਾ ਜਿਵੇਂ ਸਾਡੇ ਪੰਜਾਬ 'ਚ ਹੁੰਦਾ। ਐਨੀ ਉਹਨਾਂ ਮਗਰ ਭੀੜ ਨਹੀਂ ਲੱਗਦੀ, ਐਨੀ ਸਿਕਿਉਰਿਟੀ ਵੀ ਮੈਂ ਵੇਖੀ ਨਹੀਂ ਉਹਨਾਂ ਦੇ ਮਗਰ। ਪਰ ਸਾਡੇ ਤਾਂ ਗੱਡੀਆਂ ਗੱਡੀਆਂ, ਸੜਕ ਨੂੰ ਸਾਹ ਨਹੀਂ ਆਉਂਦਾ ਹੁੰਦਾ। ਪੱਗਾਂ ਬੰਨ੍ਹ ਬੰਨ੍ਹ ਕੇ ਇੱਕ ਦੂਜੇ ਵਿੱਚ ਵੱਜਦੇ ਹੁੰਦੇ। ਉਹ ਫਿਰ ਜਿਹਨੀ ਵੋਟਾਂ ਪਾਈਆਂ ਹੁੰਦੀਆਂ, ਜੇ ਕਿਸੇ ਨੇ ਆਪਣੀ ਗੱਲ ਕਰਨੀ ਵੀ ਤਾਂ ਉਹ ਮੋਹਰੇ ਹੀ ਨਹੀਂ ਆਉਣ ਦਿੰਦੇ, ਕਿਉਂਕਿ ਚੌਧਰੀ ਇੰਨੀ ਚੱਲਦੀ ਹੈ। ਅਸਲ ਵਿੱਚ ਇਹ ਹਾਲਾਤ ਨੇ। ਵਿਦੇਸ਼ ਵਿੱਚ ਚਲੇ ਜਾਓ, ਮੈਂ ਵੀ ਗਿਆ, ਤੁਸੀਂ ਵੀ ਜਾਂਦੇ ਹੋਵੋਗੇ। ਉੱਥੋਂ ਵੇਖੋ, ਉੱਥੇ ਦੇ ਮੰਤਰੀਆਂ ਨੂੰ ਵੇਖੋ, ਮੈਂ ਵੇਖੇ ਨੇ। ਇੱਕ ਵਾਰ, ਕਈ ਵਾਰ ਮੌਕਾ ਮਿਲਿਆ, ਟਰਾਂਸਪੋਰਟ ਮੰਤਰੀ ਇੱਕ ਵਾਰ ਮੈਂ ਸਟੇਜ ਤੇ ਬੋਲਣ ਤੋਂ ਬਾਅਦ ਉਹਨੂੰ ਤੱਕਿਆ, ਜਦੋਂ ਉਤਰਿਆ, ਆਪਣਾ ਟੈਚੀ ਕੇਸ ਉਹਦੇ ਹੱਥ ਵਿੱਚ ਹੈ ਔਰ ਕੱਲਾ ਹੀ ਤੁਰ ਗਿਆ, ਕੱਲਾ ਹੀ ਚੱਲ ਗਿਆ ਆਪਣੀ ਗੱਡੀ ਦੇ ਕੋਲ, ਕੋਈ ਮਗਰ ਨਹੀਂ ਉਸ ਦੇ। ਪਰ ਇੱਥੇ ਤਾਂ ਭੀੜ ਲੱਗੀ ਹੁੰਦੀ ਹੈ। ਮੈਂ ਕਹਿੰਦਾ ਖਰਚਾ ਹੀ ਸਾਰਾ ਇਹ ਹੈ, ਇਹ ਸਾਰਾ ਜਨਤਾ ਦੇ ਸਿਰ ਤੇ ਪੈਂਦਾ ਹੈ। ਤੇ ਪੰਜਾਬ ਦੇ ਜੋ ਹਾਲਾਤ ਨੇ, ਤੁਸੀਂ ਵੇਖਦੇ ਹੋ ਰੋਜ਼।